Bharat ਅਤੇ ਅਮਰੀਕਾ ਦੇ ਰਿਸ਼ਤੇ ਵਿਸ਼ਵ ਰਾਜਨੀਤੀ ਵਿੱਚ ਹਮੇਸ਼ਾ ਮਹੱਤਵਪੂਰਨ ਰਹੇ ਹਨ। ਦੋਵੇਂ ਦੇਸ਼ ਨਾ ਸਿਰਫ ਆਰਥਿਕ ਤੌਰ ਤੇ ਬਲਕਿ ਰਖਵਾਲੀ ਅਤੇ ਅੰਤਰਰਾਸ਼ਟਰੀ ਅੱਤਵਾਦ ਖਿਲਾਫ ਸਾਂਝੀ ਰਣਨੀਤੀ ਦੇ ਹਿੱਸੇਦਾਰ ਵੀ ਹਨ। ਹਾਲ ਹੀ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ narendra modi ਅਤੇ ਅਮਰੀਕੀ ਰਾਸ਼ਟਰਪਤੀ donald trump ਦਰਮਿਆਨ ਹੋਈ ਪੈਂਤੀ ਮਿੰਟ ਲੰਮੀ ਫੋਨ ਗੱਲਬਾਤ ਇਨ੍ਹਾਂ ਹੀ ਸਾਂਝੇ ਰੁਝਾਨਾਂ ਦੀ ਰਾਜਨੀਤਿਕ ਦਿਸ਼ਾਵਾਂ ਨੂੰ ਦਰਸਾਉਂਦੀ ਹੈ। ਇਹ ਗੱਲਬਾਤ ਨਾ ਸਿਰਫ ਦੋ ਦੇਸ਼ਾਂ ਦੀ ਭਵਿੱਖ ਯੋਜਨਾ ਦੇ ਮਹੱਤਵਪੂਰਨ ਲਈ, ਬਲਕਿ ਇਸ ਦੌਰਾਨ ਕੀਤੇ ਗਏ ਆਪਰੇਸ਼ਨ ਸਿੰਦੂਰ ਦੇ ਜ਼ਿਕਰ ਦੇ ਭਾਰਤ ਦੇ ਅੱਤਵਾਦ ਵਿਰੋਧੀ ਨੀਤੀ ਦੇ ਅਤੇ ਸਿੱਧੇ ਐਕਸ਼ਨ ਵੱਲੋਂ ਵਧਦਿਆਂ ਰੁਖ ਨੂੰ ਵੀ ਸਾਫ਼ ਕੀਤਾ। ਇਸ ਸੰਦੇਸ਼ ਰਾਹੀਂ ਭਾਰਤ ਨੇ ਦੁਨੀਆ ਅੱਗੇ ਆਪਣਾ ਮਜ਼ਬੂਤ ਅਤੇ ਨਿਰਣਾਇਕ ਰਵੱਈਆ ਰੱਖਿਆ, ਜੋ ਅੰਤਰਰਾਸ਼ਟਰੀ ਸਤਰ ਤੇ ਅਤੇ ਉਸ ਦੀ ਗੰਭੀਰਤਾ ਤੇ ਇਰਾਦਿਆਂ ਨੂੰ ਦਰਸਾਉਂਦਾ ਹੈ। ਪ੍ਰਧਾਨ ਮੰਤਰੀ narendra modi ਨੇ ਅਮਰੀਕਾ ਦੇ ਰਾਸ਼ਟਰਪਤੀ donald trump ਨਾਲ ਲਗਭਗ ਪੈਂਤੀ ਮਿੰਟ ਤੱਕ ਫੋਨ ਤੇ ਗੱਲਬਾਤ ਕੀਤੀ। ਇਸ ਦੌਰਾਨ ਉਸਨੇ ਟਰੰਪ ਨੂੰ ਆਪਰੇਸ਼ਨ ਸਿੰਦੂਰ ਬਾਰੇ ਵੀ ਜਾਣੂ ਕਰਾਇਆ। ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਦੱਸਿਆ ਕਿ ਇਹ ਗੱਲਬਾਤ ਵਿਸ਼ੇਸ਼ ਤੌਰ ਤੇ ਆਤੰਕਵਾਦ ਤੇ ਸੁਰੱਖਿਆ ਨਾਲ ਜੁੜੀ ਹੋਈ ਸੀ, ਨਾ ਕਿ ਵਪਾਰ ਨਾਲ। ਪ੍ਰਧਾਨ ਮੰਤਰੀ ਨੇ ਸਾਫ਼ ਕੀਤਾ ਕਿ ਭਾਰਤ ਦੇ ਜੰਗਬੰਦੀ ਪਾਕਿਸਤਾਨ ਦੀ ਅਪੀਲ ਤੇ ਕੀਤੀ ਸੀ ਅਤੇ ਭਾਰਤ ਨੇ ਕਦੇ ਵੀ ਕਿਸੇ ਤੀਜੇ ਪੱਖ ਦੀ ਦਖਲਅੰਦਾਜ਼ੀ ਨੂੰ ਨਾ ਕਬੂਲ ਕਰਦਾ ਤੇ ਨਾ ਹੀ ਕਰੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਭਾਰਤ ਕਿਸੇ ਵੀ ਅੱਤਵਾਦੀ ਘਟਨਾ ਨੂੰ ਪਰਦੇ ਪਿੱਛੇ ਹੋਣ ਵਾਲੀ ਜੰਗ ਨਹੀਂ, ਸਿੱਧੀ ਜੰਗ ਵਜੋਂ ਲਵੇਗਾ। ਉਹਨਾਂ ਦਰਸਾਇਆ ਕਿ ਆਪਰੇਸ਼ਨ ਸਿੰਦੂਰ ਹਾਲੇ ਵੀ ਜਾਰੀ ਹੈ। ਵਿਦੇਸ਼ ਸਕੱਤਰ ਮੁਤਾਬਕ ਰਾਸ਼ਟਰਪਤੀ ਟਰੰਪ ਨੇ ਵੀ ਮੋਦੀ ਦੀ ਗੱਲ ਨੂੰ ਧਿਆਨ ਨਾਲ ਸੁਣਿਆ ਅਤੇ ਭਾਰਤ ਦੀ ਅੱਤਵਾਦ ਵਿਰੋਧੀ ਨੀਤੀ ਨੂੰ ਸਮਰਥਨ ਦਿੱਤਾ। ਇਹ ਗੱਲਬਾਤ ਦਰਅਸਲ ਉਸ ਮੁਲਾਕਾਤ ਦੀ ਥਾਂ ਹੋਈ ਜੀ ਸੱਤ ਸਮਾਰੋਹ ਦੌਰਾਨ ਹੋਣੀ ਸੀ, ਪਰ ਟਰੰਪ ਨੂੰ ਸਤਾਰਾਂ ਜੂਨ ਨੂੰ ਅਚਾਨਕ ਅਮਰੀਕਾ ਵਾਪਸ ਆਉਣਾ ਪਿਆ। ਸੋ ਇਸ ਤੋਂ ਪਹਿਲਾਂ ਵੀ ਬਾਈ ਅਪ੍ਰੈਲ ਨੂੰ ਪਹਿਲਗਾਮ ਹਮਲੇ ਮਗਰੋਂ ਟਰੰਪ ਨੇ ਮੋਦੀ ਨਾਲ ਫੋਨ ਤੇ ਸੰਪਰਕ ਕਰਕੇ ਹਮਦਰਦੀ ਜਤਾਈ ਸੀ ਅਤੇ ਭਾਰਤ ਦੇ ਨਾਲ ਖੜੇ ਹੋਣ ਦੀ ਗੱਲ ਕੀਤੀ ਸੀ। ਸੋ ਇਹ ਗੱਲ ਸਾਫ਼ ਹੁੰਦੀ ਹੈ ਕਿ ਭਾਰਤ ਹੁਣ ਆਪਣੇ ਸੁਰੱਖਿਆ ਸੰਬੰਧੀ ਮੁੱਦਿਆਂ ਤੇ ਬਹੁਤ ਹੀ ਗੰਭੀਰ ਹੋ ਗਿਆ। ਪ੍ਰਧਾਨ ਮੰਤਰੀ narendra modi ਨੇ ਅਮਰੀਕੀ ਰਾਸ਼ਟਰਪਤੀ donald trump ਨਾਲ ਹੋਈ ਗੱਲਬਾਤ ਦੌਰਾਨ ਇਹ ਸਿੱਧਾ ਸੰਦੇਸ਼ ਦਿੱਤਾ ਹੈ ਕਿ ਭਾਰਤ ਕਿਸੇ ਵੀ ਅੱਤਵਾਦੀ ਹਮਲੇ ਨੂੰ ਹੁਣ ਛੋਟੀ ਜਾਂ ਪ੍ਰੋਕਸੀ ਜੰਗ ਵਜੋਂ ਨਹੀਂ ਵੇਖੇਗਾ, ਬਲਕਿ ਉਸ ਦਾ ਜਵਾਬ ਸਿੱਧੇ ਕਾਰਵਾਈ ਰੂਪ ਵਿੱਚ ਦੇਵੇਗਾ। ਇਹ ਵੀ ਦਰਸਾਇਆ ਗਿਆ ਹੈ ਕਿ ਭਾਰਤ ਆਪਣੀ ਨੀਤੀ ਵਿੱਚ ਸਪਸ਼ਟ ਹੈ ਕਿ ਉਹ ਕਿਸੇ ਤੀਜੇ ਜਾਂ ਪੱਖ ਵੀ ਦਖਲਅੰਦਾਜ਼ੀ ਨਹੀਂ ਮੰਨਦਾ ਅਤੇ ਆਪਣੀ ਸਰਹੱਦ ਅਤੇ ਸੁਰੱਖਿਆ ਸੰਬੰਧੀ ਫੈਸਲੇ ਖੁਦ ਲੈਣ ਜਾਏਗਾ। ਆਪਰੇਸ਼ਨ ਸਿੰਦੂਰ ਦੇ ਜ਼ਰੀਏ ਭਾਰਤ ਨੇ ਆਪਣੀ ਰਣਨੀਤਿਕ ਥਾਂ ਅਤੇ ਰਵੱਈਏ ਨੂੰ ਦਰਸਾਇਆ। ਟਰੰਪ ਨੇ ਵੀ ਭਾਰਤ ਦੇ ਇਸ ਸਟੈਂਡ ਨੂੰ ਸਮਝਿਆ ਤੇ ਅੱਤਵਾਦ ਦੇ ਖਿਲਾਫ ਭਾਰਤ ਦੇ ਉਪਰਾਲਿਆਂ ਨੂੰ ਸਹਿਮਤੀ ਦਿੱਤੀ ਹੈ। ਤੇ ਇਸ ਗੱਲਬਾਤ ਰਾਹੀਂ ਭਾਰਤ ਨੇ ਦੁਨੀਆ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਉਹ ਆਤੰਕ ਅਤੇ ਜੋ ਅੱਤਵਾਦੀ ਕੰਮ ਹੋ ਰਹੇ ਨੇ ਉਸ ਦੇ ਖਿਲਾਫ ਲੜਾਈ ਵਿੱਚ ਪਿੱਛੇ ਨਹੀਂ ਹਟੇਗਾ ਅਤੇ ਜ਼ਰੂਰੀ ਹੋਇਆ ਤਾਂ ਸਿੱਧਾ ਕਾਰਵਾਈ ਵੀ ਕਰੇਗਾ। ਇਸ ਤੋਂ ਇਲਾਵਾ ਇਹ ਵੀ ਸਮਝ ਆਉਂਦੀ ਹੈ ਕਿ ਭਾਰਤ ਅਤੇ ਅਮਰੀਕਾ ਵਿਚਕਾਰ ਰੂਪਰੇਖਾ ਤੈਅ ਕਰਨ ਵਾਲੀ ਕੂਟਨੀਤਿਕ ਪੱਖ ਤੋਂ ਵੀ ਚੰਗੀ ਸਮਝਦਾਰੀ ਬਣ ਰਹੀ ਹੈ, ਜੋ ਭਵਿੱਖ ਵਿੱਚ ਦੋਵਾਂ ਦੇਸ਼ਾਂ ਲਈ ਲਾਭਕਾਰੀ ਹੋ ਸਕਦੀ ਹੈ।